ਸ਼ਰਦਾਈ ਪੀਓ ਜੀ, ਠੰਡੀ ਮਿੱਠੀ ਸ਼ਰਦਾਈ ਪੀਓ ਜੀ, ਠੰਡੀ ਮਿੱਠੀ ਸ਼ਰਦਾਈ ਪੀਓ ਜੀ, ਠੰਡੀ ਮਿੱਠੀ ਸ਼ਰਦਾਈ, ਠੰਡੀ ਮਿੱਠੀ ਸ਼ਰਦਾਈ। ਖ਼ਾਲਸਾ ਠੰਡੀ ਮਿੱਠੀ ਸ਼ਰਦਾਈ ਜੋ ਪੁਰਾਣੇ ਸਮਿਆਂ ਤੋਂ ਚੱਲਦੀ ਆਈ ਹੈ ਜੀ। ਖ਼ਾਲਸਾ ਠੰਡੀ ਮਿੱਠੀ ਸ਼ਰਦਾਈ ਜੋ ਪੁਰਾਣੇ ਸਮਿਆਂ ਤੋਂ ਚੱਲਦੀ ਆਈ ਹੈ ਜੀ। ਇਸ ਨੂੰ ਬੀਬੀਆਂ ਤੇ ਬੱਚੇ ਵੀ ਪੀ ਸਕਦੇ ਹਨ ਜੀ। ਪੀਓ ਜੀ ਠੰਡੀ ਮਿੱਠੀ ਸ਼ਰਦਾਈ, ਪੀਓ ਜੀ ਠੰਡੀ ਮਿੱਠੀ ਸ਼ਰਦਾਈ। ਨਾਲੇ ਆਪ ਪੀਓ ਜੀ, ਨਾਲੇ ਆਪਣੇ ਬੱਚਿਆਂ ਨੂੰ ਪਿਆਓ ਜੀ। ਨਾਲੇ ਆਪ ਪੀਓ ਜੀ, ਨਾਲੇ ਆਪਣੇ ਬੱਚਿਆਂ ਨੂੰ ਪਿਆਓ ਜੀ। ਇਸ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿਆਰ ਕੀਤੀ ਹੈ ਖਸਖਾਸ, ਬਦਾਮ, ਕਾਜੂ, ਹਰੀ ਇਲਾਇਚੀ, ਮਗਜ਼, ਕਾਲੀ ਮਿਰਚ, ਸੌਂਫ ਤੇ ਗੁਲਾਬ ਦੇ ਫੁੱਲਾਂ ਤੋਂ ਤਿਆਰ ਕੀਤੀ ਹੈ ਜੀ। ਠੰਡੀ ਮਿੱਠੀ ਸ਼ਰਦਾਈ ਪੀਓ ਜੀ, ਠੰਡੀ ਮਿੱਠੀ।